ਦੋ ਹਜ਼ਾਰ ਉਨੱਤੀ 'ਚ ਤਬਾਹ ਹੋਣ ਵਾਲੀ ਹੈ ਧਰਤੀ, ਖਤਰੇ ਨੂੰ ਟਾਲਣ ਲਈ ਜੁਟੇ ਸਾਡੇ ਵਿਗਿਆਨੀ। ਸਾਡੀ ਧਰਤੀ ਦੇ ਲਾਗਿਓਂ ਸਮੇਂ-ਸਮੇਂ ਉੱਤੇ ਕਈ ਐਸਟਰੋਇਡ ਲੰਘਦੇ ਨੇ। ਜ਼ਿਆਦਾਤਰ ਐਸਟਰੋਇਡ ਖਤਰਨਾਕ ਨਹੀਂ ਹੁੰਦੇ, ਪਰ ਕੁਝ ਦੇ ਆਕਾਰ ਤੇ ਚਾਲ ਵਿਗਿਆਨੀਆਂ ਦਾ ਫਿਕਰ ਵਧਾ ਦਿੰਦੇ ਨੇ। ਅਜਿਹਾ ਹੀ ਇੱਕ ਐਸਟਰੋਇਡ ਹੈ ਐਪੋਫਿਸ, ਜੋ ਦੋ ਹਜ਼ਾਰ ਉਨੱਤੀ ਵਿੱਚ ਧਰਤੀ ਦੇ ਬਹੁਤ ਨੇੜੇ ਤੋਂ ਲੰਘਣ ਵਾਲਾ ਹੈ। ਜੇਕਰ ਕੁਝ ਕੁ ਸੌ ਮੀਟਰ ਚੌੜਾ ਕੋਈ ਗ੍ਰਹਿ ਧਰਤੀ ਨਾਲ ਟਕਰਾ ਜਾਂਦਾ ਹੈ ਤਾਂ ਇਹ ਭਿਆਨਕ ਤਬਾਹੀ ਦਾ ਕਾਰਨ ਬਣੇਗਾ। ਪਰ ਵਿਗਿਆਨੀ ਇਸ ਗੱਲ ਉੱਤੇ ਲਗਾਤਾਰ ਖੋਜ ਕਰ ਰਹੇ ਨੇ ਕਿ ਖਤਰਾ ਬਣਨ ਵਾਲੇ ਐਸਟਰੋਇਡ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਹੁਣ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਕਾਫੀ ਉਮੀਦ ਨਜ਼ਰ ਆ ਰਹੀ ਹੈ। ਇੱਕ ਨਵੇਂ ਅਧਿਐਨ ਦੇ ਅਨੁਸਾਰ ਸ਼ਕਤੀਸ਼ਾਲੀ ਐਕਸ-ਰੇ ਧਰਤੀ ਨਾਲ ਟਕਰਾਉਣ ਵਾਲੇ ਐਸਟਰੋਇਡਾਂ ਦਾ ਰਸਤਾ ਬਦਲ ਸਕਦੀ ਹੈ। ਨੇਚਰ ਫਿਜ਼ਿਕਸ ਜਰਨਲ ਵਿੱਚ ਪ੍ਰਕਾਸ਼ਿਤ ਅਧਿਐਨ ਵਿੱਚ ਲੈਬ 'ਚ ਕੀਤੇ ਗਏ ਪ੍ਰਯੋਗਾਂ ਦਾ ਹਵਾਲਾ ਦਿੱਤਾ ਗਿਆ ਹੈ। ਅਮਰੀਕਾ ਦੀ ਸੈਂਡੀਆ ਨੈਸ਼ਨਲ ਲੈਬੋਰੇਟਰੀਜ਼ ਦੇ ਖੋਜਕਰਤਾਵਾਂ ਦੇ ਅਨੁਸਾਰ ਚਾਰ ਕਿਲੋਮੀਟਰ ਤੱਕ ਦੇ ਵਿਆਸ ਵਾਲੇ ਐਸਟਰੋਇਡ ਨੂੰ ਐਕਸ-ਰੇ ਨਾਲ ਬਦਲਿਆ ਜਾ ਸਕਦਾ ਹੈ। ਦੋ ਸਾਲ ਪਹਿਲਾਂ ਅਮਰੀਕੀ ਪੁਲਾੜ ਏਜੰਸੀ ਨਾਸਾ ਨੇ ਡਾਰਟ ਮਿਸ਼ਨ ਦੇ ਜ਼ਰੀਏ ਦਿਖਾਇਆ ਸੀ ਕਿ ਪੁਲਾੜ ਯਾਨ ਦੀ ਮਦਦ ਨਾਲ ਇੱਕ ਐਸਟਰੋਇਡ ਦਾ ਰਸਤਾ ਬਦਲਣਾ ਸੰਭਵ ਹੈ। ਕਿਸੇ ਗ੍ਰਹਿ ਨੂੰ ਰੀਡਾਇਰੈਕਟ ਕਰਨ ਲਈ ਪੁਲਾੜ ਯਾਨ ਦੀ ਵਰਤੋਂ ਕਰਨਾ ਨਾ ਸਿਰਫ ਮਹਿੰਗਾ ਹੈ, ਬਲਕਿ ਇਸ ਲਈ ਬਹੁਤ ਸਮਾਂ ਵੀ ਲੱਗਦਾ ਹੈ। ਖੋਜਕਰਤਾਵਾਂ ਦੇ ਅਨੁਸਾਰ ਐਕਸ-ਰੇ ਦੀਆਂ ਤਰੰਗਾਂ, ਜੋ ਕਿ ਪਰਮਾਣੂ ਧਮਾਕਿਆਂ ਨਾਲ ਪੈਦਾ ਹੁੰਦੀਆਂ ਨੇ, ਉਹਨਾਂ ਦੀ ਵਰਤੋਂ ਐਸਟਰੋਇਡ ਦਾ ਰਸਤਾ ਬਦਲਣ ਲਈ ਕੀਤੀ ਜਾ ਸਕਦੀ ਹੈ। ਅਧਿਐਨ ਦੇ ਅਨੁਸਾਰ ਇਹ ਤਰੰਗਾਂ ਐਸਟਰੋਇਡ ਦੀ ਸਤ੍ਹਾ ਨੂੰ ਗਰਮ ਕਰਨਗੀਆਂ ਤੇ ਇਸ ਦੀ ਕੁਝ ਸਮੱਗਰੀ ਨੂੰ ਭਾਫ ਬਣਾ ਦੇਣਗੀਆਂ। ਵਾਸ਼ਪੀਕਰਨ ਵਾਲੀ ਚੱਟਾਨ ਤੋਂ ਬਣੀ ਫੈਲੀ ਹੋਈ ਗੈਸ ਗ੍ਰਹਿ ਦੀ ਗਤੀ ਨੂੰ ਬਦਲ ਦੇਵੇਗੀ, ਯਾਨੀ ਇਸ ਦੀ ਗਤੀ ਵੀ ਬਦਲ ਜਾਵੇਗੀ। ਕਿਉਂਕਿ ਧਰਤੀ ਨੇੜੇ ਬਹੁਤ ਸਾਰੇ ਐਸਟਰੋਇਡ ਨਹੀਂ ਹੈ, ਇਸ ਲਈ ਇਸ ਵਿਧੀ ਦੀ ਜਾਂਚ ਕਰਨਾ ਥੋੜ੍ਹਾ ਮੁਸ਼ਕਿਲ ਹੈ। ਖੋਜਕਰਤਾਵਾਂ ਨੇ ਐਕਸ-ਰੇ ਨਾਲ ਬਾਰਾਂ ਮਿਲੀਮੀਟਰ ਚੱਟਾਨਾਂ ਤੇ ਬੰਬਾਰੀ ਕਰਕੇ ਪ੍ਰਯੋਗਸ਼ਾਲਾ ਵਿੱਚ ਪ੍ਰਯੋਗ ਕੀਤੇ। ਉਹਨਾਂ ਨੇ ਪਾਇਆ ਕਿ ਦੋਵੇਂ ਚੱਟਾਨਾਂ ਲਗਭਗ ਸੱਤਰ ਮੀਟਰ ਪ੍ਰਤੀ ਸੈਕਿੰਡ ਦੀ ਰਫ਼ਤਾਰ ਨਾਲ ਡਿਫੈਕਟ ਕਰ ਰਹੀਆਂ ਨੇ। ਦੋ ਹਜ਼ਾਰ ਉਨੱਤੀ 'ਚ ਤਬਾਹ ਹੋਣ ਵਾਲੀ ਹੈ ਧਰਤੀ, ਖਤਰੇ ਨੂੰ ਟਾਲਣ ਲਈ ਜੁਟੇ ਸਾਡੇ ਵਿਗਿਆਨੀ। ਸਾਡੀ ਧਰਤੀ ਦੇ ਲਾਗਿਓਂ ਸਮੇਂ-ਸਮੇਂ ਉੱਤੇ ਕਈ ਐਸਟਰੋਇਡ ਲੰਘਦੇ ਨੇ। ਜ਼ਿਆਦਾਤਰ ਐਸਟਰੋਇਡ ਖਤਰਨਾਕ ਨਹੀਂ ਹੁੰਦੇ, ਪਰ ਕੁਝ ਦੇ ਆਕਾਰ ਤੇ ਚਾਲ ਵਿਗਿਆਨੀਆਂ ਦਾ ਫਿਕਰ ਵਧਾ ਦਿੰਦੇ ਨੇ। ਅਜਿਹਾ ਹੀ ਇੱਕ ਐਸਟਰੋਇਡ ਹੈ ਐਪੋਫਿਸ, ਜੋ ਦੋ ਹਜ਼ਾਰ ਉਨੱਤੀ ਵਿੱਚ ਧਰਤੀ ਦੇ ਬਹੁਤ ਨੇੜੇ ਤੋਂ ਲੰਘਣ ਵਾਲਾ ਹੈ। ਜੇਕਰ ਕੁਝ ਕੁ ਸੌ ਮੀਟਰ ਚੌੜਾ ਕੋਈ ਗ੍ਰਹਿ ਧਰਤੀ ਨਾਲ ਟਕਰਾ ਜਾਂਦਾ ਹੈ ਤਾਂ ਇਹ ਭਿਆਨਕ ਤਬਾਹੀ ਦਾ ਕਾਰਨ ਬਣੇਗਾ। ਪਰ ਵਿਗਿਆਨੀ ਇਸ ਗੱਲ ਉੱਤੇ ਲਗਾਤਾਰ ਖੋਜ ਕਰ ਰਹੇ ਨੇ ਕਿ ਖਤਰਾ ਬਣਨ ਵਾਲੇ ਐਸਟਰੋਇਡ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਹੁਣ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਕਾਫੀ ਉਮੀਦ ਨਜ਼ਰ ਆ ਰਹੀ ਹੈ। ਇੱਕ ਨਵੇਂ ਅਧਿਐਨ ਦੇ ਅਨੁਸਾਰ ਸ਼ਕਤੀਸ਼ਾਲੀ ਐਕਸ-ਰੇ ਧਰਤੀ ਨਾਲ ਟਕਰਾਉਣ ਵਾਲੇ ਐਸਟਰੋਇਡਾਂ ਦਾ ਰਸਤਾ ਬਦਲ ਸਕਦੀ ਹੈ।
ਨੇਚਰ ਫਿਜ਼ਿਕਸ ਜਰਨਲ ਵਿੱਚ ਪ੍ਰਕਾਸ਼ਿਤ ਅਧਿਐਨ ਵਿੱਚ ਲੈਬ 'ਚ ਕੀਤੇ ਗਏ ਪ੍ਰਯੋਗਾਂ ਦਾ ਹਵਾਲਾ ਦਿੱਤਾ ਗਿਆ ਹੈ। ਅਮਰੀਕਾ ਦੀ ਸੈਂਡੀਆ ਨੈਸ਼ਨਲ ਲੈਬੋਰੇਟਰੀਜ਼ ਦੇ ਖੋਜਕਰਤਾਵਾਂ ਦੇ ਅਨੁਸਾਰ ਚਾਰ ਕਿਲੋਮੀਟਰ ਤੱਕ ਦੇ ਵਿਆਸ ਵਾਲੇ ਐਸਟਰੋਇਡ ਨੂੰ ਐਕਸ-ਰੇ ਨਾਲ ਬਦਲਿਆ ਜਾ ਸਕਦਾ ਹੈ। ਦੋ ਸਾਲ ਪਹਿਲਾਂ ਅਮਰੀਕੀ ਪੁਲਾੜ ਏਜੰਸੀ ਨਾਸਾ ਨੇ ਡਾਰਟ ਮਿਸ਼ਨ ਦੇ ਜ਼ਰੀਏ ਦਿਖਾਇਆ ਸੀ ਕਿ ਪੁਲਾੜ ਯਾਨ ਦੀ ਮਦਦ ਨਾਲ ਇੱਕ ਐਸਟਰੋਇਡ ਦਾ ਰਸਤਾ ਬਦਲਣਾ ਸੰਭਵ ਹੈ। ਕਿਸੇ ਗ੍ਰਹਿ ਨੂੰ ਰੀਡਾਇਰੈਕਟ ਕਰਨ ਲਈ ਪੁਲਾੜ ਯਾਨ ਦੀ ਵਰਤੋਂ ਕਰਨਾ ਨਾ ਸਿਰਫ ਮਹਿੰਗਾ ਹੈ, ਬਲਕਿ ਇਸ ਲਈ ਬਹੁਤ ਸਮਾਂ ਵੀ ਲੱਗਦਾ ਹੈ। ਖੋਜਕਰਤਾਵਾਂ ਦੇ ਅਨੁਸਾਰ ਐਕਸ-ਰੇ ਦੀਆਂ ਤਰੰਗਾਂ, ਜੋ ਕਿ ਪਰਮਾਣੂ ਧਮਾਕਿਆਂ ਨਾਲ ਪੈਦਾ ਹੁੰਦੀਆਂ ਨੇ, ਉਹਨਾਂ ਦੀ ਵਰਤੋਂ ਐਸਟਰੋਇਡ ਦਾ ਰਸਤਾ ਬਦਲਣ ਲਈ ਕੀਤੀ ਜਾ ਸਕਦੀ ਹੈ। ਅਧਿਐਨ ਦੇ ਅਨੁਸਾਰ ਇਹ ਤਰੰਗਾਂ ਐਸਟਰੋਇਡ ਦੀ ਸਤ੍ਹਾ ਨੂੰ ਗਰਮ ਕਰਨਗੀਆਂ ਤੇ ਇਸ ਦੀ ਕੁਝ ਸਮੱਗਰੀ ਨੂੰ ਭਾਫ ਬਣਾ ਦੇਣਗੀਆਂ। ਵਾਸ਼ਪੀਕਰਨ ਵਾਲੀ ਚੱਟਾਨ ਤੋਂ ਬਣੀ ਫੈਲੀ ਹੋਈ ਗੈਸ ਗ੍ਰਹਿ ਦੀ ਗਤੀ ਨੂੰ ਬਦਲ ਦੇਵੇਗੀ, ਯਾਨੀ ਇਸ ਦੀ ਗਤੀ ਵੀ ਬਦਲ ਜਾਵੇਗੀ। ਕਿਉਂਕਿ ਧਰਤੀ ਨੇੜੇ ਬਹੁਤ ਸਾਰੇ ਐਸਟਰੋਇਡ ਨਹੀਂ ਹੈ, ਇਸ ਲਈ ਇਸ ਵਿਧੀ ਦੀ ਜਾਂਚ ਕਰਨਾ ਥੋੜ੍ਹਾ ਮੁਸ਼ਕਿਲ ਹੈ। ਖੋਜਕਰਤਾਵਾਂ ਨੇ ਐਕਸ-ਰੇ ਨਾਲ ਬਾਰਾਂ ਮਿਲੀਮੀਟਰ ਚੱਟਾਨਾਂ ਤੇ ਬੰਬਾਰੀ ਕਰਕੇ ਪ੍ਰਯੋਗਸ਼ਾਲਾ ਵਿੱਚ ਪ੍ਰਯੋਗ ਕੀਤੇ। ਉਹਨਾਂ ਨੇ ਪਾਇਆ ਕਿ ਦੋਵੇਂ ਚੱਟਾਨਾਂ ਲਗਭਗ ਸੱਤਰ ਮੀਟਰ ਪ੍ਰਤੀ ਸੈਕਿੰਡ ਦੀ ਰਫ਼ਤਾਰ ਨਾਲ ਡਿਫੈਕਟ ਕਰ ਰਹੀਆਂ ਨੇ।